ਦੋ ਟਾਈਪ ਦੇ ਨਾ ਲੋਕ ਹੁੰਦੇ ਆ। ਇੱਕ ਸਾਹਮਣੇ ਖੂਹ ਆ, ਠੀਕ ਆ, ਤੇ ਉੱਥੇ ਨੋਟਿਸ ਬੋਰਡ 'ਤੇ ਲਿਖਿਆ ਹੋਇਆ ਕਿ ਇੱਥੇ ਖੂਹ ਆ ਅਤੇ ਇਹਦੇ ਅੰਦਰ ਜ਼ਿਆਦਾ ਜਾਓਗੇ ਤਾਂ ਥੱਲੇ ਡਿੱਗ ਵੀ ਸਕਦੇ ਹੋ, ਠੀਕ ਆ।
ਹੂੰ ਹੂੰ
ਇੱਕ ਬੰਦੇ ਨੇ ਉੱਥੋਂ ਬੋਰਡ ਪੜ੍ਹ ਲਿਆ, ਉਹ ਪਿੱਛੇ ਮੁੜ ਗਿਆ। ਹੁਣ ਦੂਜੀ ਕੈਟਾਗਰੀ ਦਾ ਪਰਸਨ ਆ, ਸੈਕਿੰਡ ਟਾਈਪ ਦਾ, ਜਿਹਨੇ ਬੋਰਡ ਵੀ ਪੜ੍ਹ ਲਿਆ, ਖੂਹ ਵੀ ਪਤਾ ਹੈਗਾ, ਫਿਰ ਉੱਥੇ ਜਾ ਕੇ ਪੜ੍ਹ ਕੇ ਸਾਰਾ ਕੁਝ ਫਿਰ ਛਾਲ ਮਾਰ ਰਿਹਾ। ਸਮਝ ਗਏ?
ਹੂੰ
ਕਿਤਾਬਾਂ ਉੱਦਾਂ ਹੀ ਹੈ, ਕਿਤਾਬਾਂ ਲਿਖੀਆਂ ਕਿੱਦਾਂ ਜਾਂਦੀਆਂ? ਇੱਕ ਪ੍ਰੈਕਟੀਕਲ ਨੌਲੇਜ ਦੇ ਵਿੱਚੋਂ ਹੀ ਤਾਂ ਥਿਊਰੀ ਨਿਕਲੀ ਹੈ ਨਾ। ਜੇ ਕੋਈ ਫਿਲੋਸਫੀ ਲਿਖ ਵੀ ਰਿਹਾ, ਕੋਈ ਆਪਣੀ ਜ਼ਿੰਦਗੀ ਦੀ ਜੀਵਨੀ ਲਿਖ ਵੀ ਰਿਹਾ, ਤਾਂ ਆਪਣੀ ਜ਼ਿੰਦਗੀ ਦੇ ਤਜਰਬਿਆਂ 'ਚੋਂ ਹੀ ਤਾਂ ਲਿਖ ਰਿਹਾ, ਹੈ ਨਾ? ਸੋ ਜੇ ਉਹ ਥਿਓਰੈਟੀਕਲ ਚੀਜ਼ਾਂ ਪੜ੍ਹ ਕੇ, ਜਿੱਦਾਂ ਹੁਣ ਗ੍ਰੰਥ ਪੜ੍ਹ ਕੇ ਆਪਾਂ ਉਹਨਾਂ ਤੋਂ ਸਿੱਖ ਸਕਦੇ ਹਾਂ, ਤਾਂ ਫਿਰ ਕਿਉਂ ਨਾ ਸਿੱਖੀਏ? ਫਿਰ ਤਾਂ ਅਸੀਂ ਪਾਗਲ ਆ ਨਾ। ਸਾਹਮਣੇ ਬੋਰਡ ਲੱਗਾ, ਕਿਸੇ ਨੇ ਆਪਦਾ ਤਜਰਬਾ ਵੀ ਲਿਖਤਾ ਅਤੇ ਅਸੀਂ ਉਹਨਾਂ ਨੂੰ ਪੜ੍ਹ ਕੇ ਸਮਝ ਵੀ ਨਹੀਂ ਰਹੇ, ਫਿਰ ਅਸੀਂ ਜਾ ਕੇ ਉਹੀ ਗਲਤੀ ਦੁਹਰਾ ਰਹੇ ਹਾਂ। ਸੋ ਇਸ ਕਰਕੇ ਕਿਤਾਬਾਂ ਪੜ੍ਹਨੀਆਂ ਜ਼ਰੂਰੀ ਨੇ। ਇਹ ਮੇਰਾ ਓਪੀਨੀਅਨ ਆ, ਮੈਂ ਸਭ ਦੇ ਉੱਤੇ ਨਹੀਂ ਇਹ ਥੋਪਦੀ, ਮਗਰ ਮੇਰੀ ਸੋਚਣੀ ਇਹ ਆ ਕਿ ਪੜ੍ਹਨੀਆਂ ਚਾਹੀਦੀਆਂ ਕਿਤਾਬਾਂ। ਸਾਡੀ ਸੋਚ ਦਾ ਦਾਇਰਾ ਵੱਧਦਾ, ਸਾਡੀ ਇਮੈਜੀਨੇਸ਼ਨ ਵੱਧਦੀ ਹੈ, ਕ੍ਰੀਏਟੀਵਿਟੀ ਵੱਧਦੀ ਹੈ।
ਹੂੰ
ਕੋਈ ਵੀ ਕ੍ਰੀਏਟਿਵ ਪਰਸਨ ਤੁਸੀਂ ਦੇਖੋਗੇ, ਉਹਨਾਂ ਦੀ ਰੀਡਿੰਗ ਬਹੁਤ ਹੋਊਗੀ। ਰੀਡਿੰਗ ਮਾਇੰਡ ਨੂੰ ਸ਼ਾਰਪ ਵੀ ਕਰਦੀ ਹੈ, ਇੱਕ ਮਾਇੰਡ ਦੀ ਪ੍ਰੈਕਟਿਸ ਹੈ। ਸੋ ਇਹ ਨਹੀਂ ਕਿ ਵੀ ਅਸੀਂ ਕਿਤਾਬਾਂ ਫਰੋਲੀ ਜਾਂਦੇ ਹਾਂ, ਫਰੋਲੀ ਜਾਂਦੇ ਹਾਂ।
ਹੂੰ।
ਕੋਈ ਵੀ ਚੀਜ਼ ਹੈ, ਕਦੇ ਵੇਸਟ ਨਹੀਂ ਹੁੰਦੀ, ਉਹ ਤੋਂ ਆਪਾਂ ਸਿੱਖਦੇ ਹਾਂ।
ਜ਼ਿਆਦਾਤਰ ਤਾਂ ਰੀਡ ਕਰਨ ਲੱਗੇ ਬਸ ਉਹ ਰੀਡ ਕਰਦੇ ਵੀ ਨੀਂਦ ਆ ਜਾਵੇ।
ਕਈ ਇੱਦਾਂ ਦੇ ਵੀ ਹੁੰਦੇ ਆ, ਮਗਰ ਤੁਸੀਂ ਦੇਖੋਗੇ ਕਈ ਸਾਈਕੋਲੋਜਿਸਟ ਸਪੈਸ਼ਲ ਇਹ ਪ੍ਰੈਕਟਿਸ ਆਪਣੇ ਪੇਸ਼ੈਂਟਸ ਨੂੰ ਦੱਸਦੇ ਆ, ਕਲਾਇੰਟਸ ਨੂੰ, ਕਿ ਤੁਸੀਂ ਰੀਡਿੰਗ ਭਾਵੇਂ ਇੱਕ ਪੇਜ ਪੜ੍ਹੋ, ਭਾਵੇਂ ਦੋ ਪੇਜ ਪੜ੍ਹੋ, ਪਰ ਤੁਸੀਂ ਪੜ੍ਹਨੀ ਆ, ਕਿਉਂਕਿ ਉਹਦੇ ਨਾਲ ਸਾਡਾ ਮਾਇੰਡ ਹੈ ਜਿਹੜਾ ਡਾਇਵਰਟ ਹੁੰਦਾ ਆ, ਇੱਕ ਚੰਗੇ ਪਾਸੇ ਜਾਂਦਾ ਆ।
ਹੂੰ ਹੂੰ
ਹੁਣ ਤੁਸੀਂ ਇਹ ਕਹਿ ਸਕਦੇ ਆ ਕਿ ਜੀ ਪੜ੍ਹਨੀਆਂ ਹੀ ਕਿਉਂ ਜ਼ਰੂਰੀ ਨੇ, ਅੱਜ ਕੱਲ੍ਹ ਦਾ YouTube 'ਤੇ ਅਵੇਲੇਬਲ ਹੈ ਆਡੀਓ ਬੁੱਕਸ, ਉਹ ਤੋਂ ਸੁਣ ਲਓ।
ਹੂੰ। ਅਵੇਲੇਬਲ। ਹੂੰ
ਗੱਲ ਤਾਂ ਉਹੀ ਹੈ ਨਾ, ਹਰ ਇੱਕ ਚੀਜ਼ ਤੁਸੀਂ ਮੋਬਾਈਲ ਫੋਨ 'ਤੇ ਗੈਜਟਸ ਦੇ ਉੱਤੇ ਡਿਪੈਂਡ ਕਰਤੀ। ਜੇ ਕੱਲ੍ਹ ਨੂੰ ਮੰਨ ਲਓ ਇਹ ਗੈਜਟਸ ਤੁਹਾਡੇ ਕੋਲ ਨਾ ਹੋਏ, ਕੋਈ ਸਾਧਨ ਹੀ ਨਾ ਹੋਵੇ, ਕੱਲ੍ਹ ਨੂੰ ਸਭ ਕੁਛ ਨਸ਼ਟ ਹੋ ਜਾਏ ਕਿਸੇ ਕਾਰਨਵਸ਼, ਅਤੇ ਜੇ ਤੁਹਾਡੇ ਕੋਲ ਕਿਤਾਬਾਂ ਨੇ, ਤੁਸੀਂ ਕਿਤਾਬਾਂ ਵੀ ਨਹੀਂ ਪੜ੍ਹ ਸਕੋਗੇ। ਅੱਜ ਕੱਲ੍ਹ ਨਾ ਹਰ ਇੱਕ ਇਨਸਾਨ ਕੁਇੱਕ ਭਾਲਦਾ ਹਰ ਇੱਕ ਚੀਜ਼। ਕੋਈ ਵੀ ਇੱਕ ਘੰਟੇ ਦੀ ਵੀਡੀਓ ਨੂੰ ਛੱਡ ਕੇ ਅਗਲਾ ਕਹੂਗਾ 2 ਮਿੰਟ ਦੇ ਵਿੱਚ ਹੀ ਸਾਰਾ ਦਾ ਸਾਰਾ ਕੁਛ ਆ ਜਾਏ ਮੇਰੇ ਕੋਲ, ਕਿਉਂਕਿ ਇੰਨੇ ਫਾਸਟ ਹੋ ਗਏ ਆਪਾਂ, ਆਪਣੇ ਅੰਦਰ ਸਬਰ ਹੈ ਨਹੀਂ, ਸੰਤੁਸ਼ਟੀ ਹੈ ਨਹੀਂ, ਫੋਕਸ ਨਹੀਂ ਕਰ ਸਕਦੇ ਅਸੀਂ ਇੱਕ ਜਗ੍ਹਾ 'ਤੇ।
ਹੂੰ।
ਅਤੇ ਮੈਨੂੰ ਲੱਗਦਾ ਕਿ ਜੇ ਕਿਸੇ ਇਨਸਾਨ ਨੇ ਆਪਣੀ ਕੰਸਨਟਰੇਸ਼ਨ ਵਧਾਉਣੀ ਹੈ ਨਾ, ਉਹਨਾਂ ਨੂੰ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ।
ਅੱਛਾ, ਮੈਨੂੰ ਇੱਕ ਸਵਾਲ ਚੇਤੇ ਆ ਗਿਆ। ਜਿਵੇਂ ਅੱਜ ਕੱਲ੍ਹ ਕਹਿੰਦੇ ਵੀ ਜਿਹੜੇ ਮੁੰਡੇ ਨੇ ਅੱਜ ਕੱਲ੍ਹ ਬਹੁਤ ਫੁਕਰੇ ਬਣਦੇ ਜਾ ਰਹੇ ਨੇ ਅਤੇ ਜਿਹੜੀਆਂ ਕੁੜੀਆਂ ਨੇ ਵੀ ਉਹ ਵੀ ਕੁਛ ਹੋਰ ਹੀ ਤਰੀਕੇ ਦੇ ਨਾਲ ਪੇਸ਼ ਹੋ ਰਹੀਆਂ ਨੇ ਇੰਸਟਾਗ੍ਰਾਮ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ, ਹੈ ਨਾ।
ਹੂੰ। ਹਾਂਜੀ। ਹਾਂਜੀ।
ਕਈਆਂ ਦੀ ਕੰਟਰੋਵਰਸ਼ੀਅਲ ਸਟੇਟਮੈਂਟਸ ਵੀ ਹੁੰਦੀਆਂ ਨੇ ਵੀ ਔਰਤ ਨੂੰ ਹਮੇਸ਼ਾ ਜਿਹੜਾ ਕੰਟਰੋਲ ਦੇ ਵਿੱਚ ਰਹਿਣਾ ਚਾਹੀਦਾ ਹੈ, ਹੈ ਨਾ, ਵੀ ਇੱਦਾਂ ਨਹੀਂ ਰਹਿਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ 'ਤੇ ਦਿਖਦਾ ਹੈ ਨਾ।
ਹੂੰ।
ਵੀ ਇਹ ਚੀਜ਼ ਜਦੋਂ ਦੇਖਦੇ ਹੋ, ਕੀ ਅੰਦਰੋਂ ਖਿਆਲ ਆਉਂਦਾ ਵਾ ਇਸ ਚੀਜ਼ ਬਾਰੇ?
ਹੂੰ। ਦੇਖੋ, ਕੁਛ ਹੱਦ ਤੱਕ ਤਾਂ ਇਹ ਚੀਜ਼ ਸਹੀ ਵੀ ਆ, ਮੈਂ ਇਹਨੂੰ ਪੂਰੀ ਤਰ੍ਹਾਂ ਨਕਾਰ ਨਹੀਂ ਸਕਦੀ।
ਹੂੰ ਹੂੰ
ਹੁਣ ਕਈ ਜਣੇ ਕਹਿਣਗੇ ਵੀ ਕੁੜੀ ਹੋ ਕੇ ਇਹ ਗੱਲ ਕਹਿ ਰਹੀ ਹੈ, ਬਹੁਤ ਵੱਡੀ ਗੱਲ ਆ।
ਹੂੰ ਹੂੰ
ਜਿਹੜੀ ਔਰਤ ਹੁੰਦੀ ਨਾ, ਉਹਨੂੰ ਕਿਤੇ ਨਾ ਕਿਤੇ ਗਾਈਡੈਂਸ ਦੀ ਜ਼ਰੂਰਤ ਹੁੰਦੀ ਆ, ਕਿਤੇ ਨਾ ਕਿਤੇ ਕੰਟਰੋਲ ਦੀ ਜ਼ਰੂਰਤ ਹੁੰਦੀ ਆ। ਇਕੱਲੀ ਕੁੜੀ ਨੂੰ ਨਹੀਂ, ਔਰਤ ਨੂੰ ਹੀ ਨਹੀਂ, ਬੰਦੇ ਨੂੰ ਵੀ ਹੁੰਦੀ ਆ। ਇਸੇ ਕਰਕੇ ਸਾਡੇ ਰਿਸ਼ਤੇ ਹੁੰਦੇ ਆ, ਹੈ ਨਾ? ਉਹ ਭਾਵੇਂ ਮਾਂ ਪਿਓ ਦਾ ਹੋਵੇ, ਭੈਣ ਭਰਾਵਾਂ ਦਾ ਹੋਵੇ, ਹਸਬੈਂਡ ਵਾਈਫ ਦਾ ਹੋਵੇ। ਸੋ ਇਸੇ ਕਰਕੇ ਹੁੰਦਾ ਕਿ ਆਪਣਾ ਦਾਇਰਾ ਜਿਹੜਾ ਸਾਨੂੰ ਦੱਸਦੇ ਰਹਿਣ। ਲਿਮਿਟਸ ਹਰ ਇੱਕ ਚੀਜ਼ ਦੀ ਹੁੰਦੀ ਹੈ। ਆਪਾਂ ਕਹੀਏ ਕਿ ਲਿਮਿਟਲੈਸ, ਲਿਮਿਟਲੈਸ ਦੁਨੀਆ 'ਚ ਕੁਛ ਨਹੀਂ ਹੈਗਾ। ਹਰ ਇੱਕ ਚੀਜ਼ ਦੀ ਲਿਮਿਟ ਹੁੰਦੀ ਹੈ। ਜੇ ਗੁੱਸਾ ਹੈ, ਗੁੱਸੇ ਦੀ ਵੀ ਇੱਕ ਲਿਮਿਟ ਹੈ, ਹੈ ਨਾ? ਜੇ ਪਿਆਰ ਹੈ, ਪਿਆਰ ਦੀ ਵੀ ਇੱਕ ਲਿਮਿਟ ਹੈ। ਲਿਮਿਟ ਤੋਂ ਵੱਧ ਕੁਛ ਵੀ ਕਰੋਗੇ ਤਾਂ ਨੁਕਸਾਨਦਾਇਕ ਹੈ। ਸੇਮ ਵੇ ਦੇ ਵਿੱਚ ਜੇ ਅਸੀਂ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਜਲੂਸ ਕੱਢਾਂਗੇ, ਹੈ ਨਾ, ਅਤੇ ਜ਼ਰੂਰੀ ਹੈ। ਪਹਿਲਿਆਂ ਸਮਿਆਂ ਦੇ ਵਿੱਚ ਤੁਸੀਂ ਦੇਖੋਗੇ ਜਦੋਂ ਕੁੜੀਆਂ ਨੂੰ ਐਜੂਕੇਸ਼ਨ ਦੇ ਲਈ ਵੀ ਬਹੁਤ ਜ਼ਿਆਦਾ ਤਰਲੇ ਪਾਉਣੇ ਪੈਂਦੇ ਸੀਗੇ, ਨਿਕਲਣ ਹੀ ਨਹੀਂ ਦਿੱਤਾ ਜਾਂਦਾ ਸੀਗਾ ਬਾਹਰ, ਜੋਬਸ ਨਹੀਂ ਸੀ ਕਰਦੀਆਂ। ਉਹਨਾਂ ਦਾ ਕੰਮ ਹੁੰਦਾ ਸੀ ਘਰੇ ਰਹਿ ਕੇ ਲੰਗਰ ਪ੍ਰਸ਼ਾਦਾ ਤਿਆਰ ਕਰਨਾ, ਉਹ ਉਹਨਾਂ ਦੀ ਡਿਊਟੀ ਸੀ, ਰਿਸਪੋਂਸੀਬਿਲਿਟੀ ਸੀ। ਬੰਦੇ ਦਾ ਕੰਮ ਸੀ ਬਾਹਰ ਜਾ ਕੇ ਪੈਸੇ ਕਮਾਉਣਾ। ਮਗਰ ਹੁਣ ਜਿੱਦਾਂ ਜਿੱਦਾਂ ਸਮਾਂ ਬਦਲ ਗਿਆ, ਯੁੱਗ ਬਦਲਦਾ ਜਾ ਰਿਹਾ ਇੱਕ ਤਰੀਕੇ ਦੇ ਨਾਲ, ਕੁੜੀਆਂ ਵੀ ਬਾਹਰ ਨਿਕਲ ਕੇ ਸਟੱਡੀ ਕਰ ਰਹੀਆਂ ਨੇ, ਕੰਮ ਕਰ ਰਹੀਆਂ ਨੇ, ਹਰ ਇੱਕ ਫੀਲਡ ਦੇ ਵਿੱਚ ਵੱਧ ਚੜ੍ਹ ਕੇ ਅੱਗੇ ਆ ਰਹੀਆਂ ਨੇ, ਹੈ ਨਾ? ਹੁਣ ਅਸੀਂ ਫੈਮੀਨਿਜ਼ਮ ਦੀ ਇੱਥੇ ਗੱਲ ਕਰਦੇ ਹਾਂ, ਹੈ ਨਾ? ਅਸਲ ਫੈਮੀਨਿਜ਼ਮ ਇਹ ਹੈ ਕਿ ਜਦੋਂ ਤੁਸੀਂ ਆਪਦਾ ਪੁਆਇੰਟ ਆਫ ਵਿਊ ਇੱਕ ਬੰਦੇ ਦੇ ਅੱਗੇ ਰੱਖ ਸਕਦੇ ਹੋ ਅਤੇ ਉਹਦੀ ਕਦਰ ਹੁੰਦੀ ਹੈ, ਉਹਦੀ ਰਿਸਪੈਕਟ ਹੁੰਦੀ ਹੈ, ਉਹ ਅਸਲ ਫੈਮੀਨਿਜ਼ਮ ਹੈ। ਫੈਮੀਨਿਜ਼ਮ ਇਹ ਨਹੀਂ ਕਿ ਅਸੀਂ ਅੱਧੀ ਅੱਧੀ ਰਾਤ ਨੂੰ ਬਾਹਰ ਘੁੰਮ ਲਈਏ। ਫੈਮੀਨਿਜ਼ਮ ਇਹ ਨਹੀਂ ਕਿ ਅਸੀਂ ਡਰਿੰਕ ਕਰ ਲਈਏ। ਫੈਮੀਨਿਜ਼ਮ ਇਹ ਨਹੀਂ ਕਿ ਅਸੀਂ ਵੱਧ ਤੋਂ ਵੱਧ ਛੋਟੇ ਕੱਪੜੇ ਪਾਈਏ। ਚਲੋ ਮੈਂ ਛੋਟੇ ਕੱਪੜੇ ਪਾਉਣ ਵਾਲਿਆਂ ਨੂੰ ਮਾੜਾ ਨਹੀਂ ਕਹਿੰਦੀ, ਹੁਣ ਇਹ ਚੀਜ਼ 'ਤੇ ਵੀ ਬਵਾਲ ਹੋ ਜਾਏਗਾ ਜੀ, ਆਪ ਤਾਂ ਪੂਰੇ ਕੱਪੜਿਆਂ 'ਚ ਅਤੇ ਛੋਟੇ ਕੱਪੜੇ ਵਾਲਿਆਂ ਨੂੰ ਕਹਿ ਰਹੀ ਕਿ ਵੀ ਪਾਓ। ਉਹਨਾਂ ਦੇ ਮਨ ਦੀ ਇੱਛਾ, ਉਹ ਕੰਫਰਟੇਬਲ ਨੇ ਉਹ ਕੱਪੜੇ ਪਾਉਣ ਦੇ ਵਿੱਚ, ਉਹ ਪਾ ਰਹੇ ਨੇ, ਉਹਨਾਂ ਨੂੰ ਉਹ 'ਚ ਕੁਛ ਮਾੜਾ ਨਹੀਂ ਲੱਗਦਾ ਅਤੇ ਉਹ ਪਾ ਰਹੇ ਨੇ। ਅਸੀਂ ਉਹ 'ਚ ਕੰਫਰਟੇਬਲ ਨਹੀਂ, ਸਾਨੂੰ ਉਹ ਚੰਗਾ ਨਹੀਂ ਲੱਗਦਾ ਤਾਂ ਅਸੀਂ ਨਹੀਂ ਪਾਉਂਦੇ, ਮਗਰ ਅਸੀਂ ਆਪਣੀ ਇੱਛਾ ਕਿਸੇ 'ਤੇ ਥੋਪ ਵੀ ਨਹੀਂ ਸਕਦੇ।
ਇਹ ਚੀਜ਼ ਵੀ ਹੁੰਦੀ ਆ ਵੀ ਜੇ ਕਿਤੇ ਕੋਈ ਮੁੰਡਾ ਜਾਂ ਕੋਈ ਘਰ ਦਾ ਕਹਿੰਦਾ ਨਾ ਵੀ ਇਸ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਆ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀਗੀ, ਵੀ ਇੱਦਾਂ ਨਹੀਂ ਪਹਿਰਾਵਾ ਹੋਣਾ ਚਾਹੀਦਾ, ਤਾਂ ਉਹ ਅੱਗੇ ਉਸ ਤੋਂ ਕਈ ਵਾਰ ਸੁਣਨ ਨੂੰ ਮਿਲ ਜਾਂਦਾ ਟੌਕਸਿਕ ਹੈ, ਇਹ ਟੌਕਸਿਕ ਨੇਚਰ ਹੈ, ਇੱਦਾਂ ਨਹੀਂ ਵੀ ਸਾਨੂੰ ਕੰਟਰੋਲ ਨਾ ਕਰੋ। ਇਹ ਵੀ ਚੀਜ਼ ਹੁੰਦੀ
ਹੁੰਦਾ। ਦੇਖੋ, ਆਪਾਂ ਵੀ ਕਈ ਇੱਕ ਸਮਾਂ ਸੀਗਾ ਕਿ ਜਦੋਂ ਘਰੋਂ ਬਾਹਰ ਨਿਕਲਣਾ ਹੁੰਦਾ ਸੀ ਨਾ, ਅਤੇ ਮੈਂ ਹਲੇ 12th ਹੀ ਕੀਤੀ ਸੀ, ਅਤੇ ਮੈਂ ਨਾ ਕਦੇ ਸਾਡੀ ਗਲੀ 'ਚ ਵੀ ਬਾਹਰ ਇਕੱਲੀ ਨਹੀਂ ਸੀਗੀ ਗਈ। ਟਿਊਸ਼ਨ ਤੱਕ, ਗਲੀ ਤੱਕ ਜਾਣ ਦੇ ਲਈ ਵੀ ਨਾਲ ਡੈਡੀ ਜੀ ਜਾਂਦੇ ਸੀਗੇ ਜਾਂ ਵੀਰ ਜਾਂਦੇ ਸੀ ਛੱਡਣ, ਹੈ ਨਾ। ਉਹ ਮੈਂ ਉਦੋਂ ਕਹਿਣਾ, ਲੈ ਇਕੱਲੇ ਨਹੀਂ ਜਾਣ ਦਿੰਦੇ, ਹੁਣ ਤਾਂ ਇੰਨੇ ਵੱਡੇ ਹੋ ਗਏ ਆ, ਮੈਨੂੰ ਤਾਂ ਸੜਕ ਪਾਰ ਕਰਨੀ ਨਹੀਂ ਆਉਂਦੀ ਹਲੇ ਤੀਕਰ, ਮੈਨੂੰ ਤਾਂ ਇਹਨਾਂ ਨੇ ਪਤਾ ਨਹੀਂ ਕੀ ਉਹ ਛੋਟਾ ਜਿਹਾ ਬੱਚਾ ਬਣਾ ਕੇ ਰੱਖਿਆ ਹੋਇਆ, ਵੀ ਬੇਬੀ ਸਿਟਿੰਗ ਕਰੀ ਜਾਂਦੇ ਆ ਹਲੇ ਤੀਕਰ, 12ਵੀਂ ਕਲਾਸ ਕਰ ਲਈ ਹੈ, ਮੈਂ ਬਾਹਰ ਨੂੰ ਕੋਲੇਜ ਜਾ ਕੇ ਪੜ੍ਹਨਾ ਕਿੱਦਾਂ ਆ, ਮੈਂ ਲੋਕਾਂ ਨਾਲ ਡੀਲ ਕਿਵੇਂ ਕਰਨਾ। ਸੋ ਨਾ ਇੱਦਾਂ ਦੇ ਸਵਾਲ ਹੁੰਦੇ ਸੀ ਮੇਰੇ ਅੰਦਰ ਵੀ, ਹੈ ਨਾ। ਮੈਂ ਕਹਿਣਾ ਮੇਰੇ ਨਾਲ ਦੀਆਂ ਤਾਂ ਆਪ ਮਾਰਕੀਟ ਜਾ ਕੇ ਸ਼ੋਪਿੰਗ ਕਰਕੇ ਆਉਂਦੀਆਂ, ਮੈਂ ਨਹੀਂ ਜਾਂਦੀ, ਮੈਨੂੰ ਵੀ ਖੁੱਲ੍ਹ ਚਾਹੀਦੀ। ਘਰਦਿਆਂ ਨੇ ਕਹਿਣਾ ਨਹੀਂ ਪੁੱਤਰ, ਜ਼ਮਾਨਾ ਨਹੀਂ ਚੰਗਾ।
ਉਹ ਇਸ ਕਰਕੇ ਕਹਿੰਦੇ ਸੀਗੇ ਕਿ ਉਹਨਾਂ ਨੂੰ ਸਾਡੇ 'ਤੇ ਤਾਂ ਭਰੋਸਾ ਹੁੰਦਾ, ਮਗਰ ਜ਼ਮਾਨੇ 'ਤੇ, ਮਤਲਬ ਬਾਹਰ ਲੋਕਾਂ 'ਤੇ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਇੱਕ ਜ਼ਿੰਦਗੀ ਹੰਢਾਈ ਹੁੰਦੀ, ਉਹਨਾਂ ਨੂੰ ਪਤਾ ਹੁੰਦਾ ਕਿ ਬਾਹਰ ਲੋਕਾਂ ਦੀ ਮਾਨਸਿਕਤਾ ਕਿੱਦਾਂ ਦੀ ਹੈ। ਜੇ ਮਾੜੇ ਲੋਕ ਨੇ, ਚੰਗੇ ਵੀ ਹੈਗੇ, ਅਸੀਂ ਮੰਨਦੇ ਹਾਂ, ਮਗਰ ਬਹੁਤਾਤ ਦੇ ਵਿੱਚ ਉਹੋ ਜਿਹੇ ਲੋਕ ਨੇ ਜੋ ਬਹੁਤ ਮਾੜੇ ਨੇ, ਬਹੁਤ ਮਾੜੀ ਸੋਚ ਰੱਖਦੇ ਆ। ਸੋ ਸਿਰਫ ਇੱਕ ਪ੍ਰੋਟੈਕਟ ਕਰਨਾ ਚਾਹੁੰਦੇ। ਜੇ ਕੋਈ ਭਰਾ ਆਪਣੀ ਭੈਣ ਨੂੰ ਕਹਿ ਰਿਹਾ ਕਿ ਟਾਈਮ 'ਤੇ ਘਰ ਆ ਜਾਈਂ, ਜੇ ਇੱਕ ਬੰਦਾ ਆਪਣੀ ਘਰਵਾਲੀ ਨੂੰ ਕਹਿ ਰਿਹਾ ਕਿ ਨਾ ਇਹ ਕੱਪੜੇ ਨਾ ਪਾ, ਚੰਗੇ ਨਹੀਂ ਲੱਗ ਰਹੇ, ਤਾਂ ਉਹ ਉਹਨੂੰ ਪ੍ਰੋਟੈਕਟ ਕਰਨਾ ਚਾਹੁੰਦਾ। ਉਹ ਤੋਂ ਵੱਧ ਕੇ ਉਹਦੀ ਕੋਈ ਸੋਚ ਨਹੀਂ ਹੈ, ਉਹਨੂੰ ਕੰਟਰੋਲ ਨਹੀਂ ਕਰਨਾ ਚਾਹੁੰਦਾ। ਉਹ ਟੋਕਸਿਕ ਨੇਚਰ ਵਾਲਾ ਨਹੀਂ ਹੈ, ਉਹਨੂੰ ਬਸ ਉਹਦੀ ਫਿਕਰ ਹੈ। ਅਤੇ ਕੁੜੀਆਂ ਨੂੰ ਇਹ ਚੀਜ਼ ਸਮਝਣ ਦੀ ਬਹੁਤ ਜ਼ਰੂਰਤ ਹੈ ਕਿ ਜੇ ਉਹਨਾਂ ਦੇ ਪਰਿਵਾਰ 'ਚੋਂ ਕੋਈ ਕਹਿ ਰਿਹਾ ਕਿ ਬੱਚੇ ਟਾਈਮ ਨਾਲ ਘਰ ਆ ਜਾਈਂ, ਸਮਾਂ ਬਹੁਤ ਹੋ ਗਿਆ, ਹਾਂ ਪੁੱਤ ਤੂੰ ਕਿੱਥੇ ਆ, ਜੇ ਚਾਰ ਪੰਜ ਵਾਰੀ ਫੋਨ ਆ ਗਿਆ ਬਾਹਰ ਬੈਠੇ, ਹਾਂ ਮੈਨੂੰ ਬਾਰ ਬਾਰ ਫੋਨ ਨਾ ਕਰੋ, ਕਿਉਂ ਕਰ ਰਹੇ ਹੋ, ਮੈਂ ਕਿਤੇ ਬੈਠੀ ਤੁਹਾਨੂੰ ਦੱਸਿਆ ਨਾ। ਉਹ ਕਰਨਗੇ, ਉਹ ਉਹਨਾਂ ਦਾ ਫਰਜ਼, ਉਹਨਾਂ ਦੀ ਡਿਊਟੀ ਆ। ਇੱਥੇ ਸਾਡੀ ਰਿਸਪੋਂਸਿਬਿਲਿਟੀ ਇਹ ਆ ਕਿ ਅਸੀਂ ਉਹਨਾਂ ਨੂੰ ਕਹੀਏ ਕਿ ਹਾਂਜੀ ਮੈਂ ਬਿਲਕੁਲ ਠੀਕ ਹਾਂ, ਮੈਂ ਦਰੁਸਤ ਹਾਂ, ਮੈਂ ਇੰਨੇ ਟਾਈਮ ਤੱਕ ਘਰ ਪਹੁੰਚ ਜੂੰਗੀ। ਸੋ ਉਹਨੂੰ ਅਸੀਂ ਟੋਕਸਿਕ ਵੇ 'ਚ ਨਾ ਲੈ ਕੇ ਜਾਈਏ। ਹਰ ਜਗ੍ਹਾ 'ਤੇ ਫੈਮਿਨਿਜ਼ਮ ਦਿਖਾਉਣੀ ਜ਼ਰੂਰੀ ਹੁੰਦੀ। ਫੈਮਿਨਿਜ਼ਮ ਦਿਖਾਓ, ਜਿੱਥੇ ਤੁਹਾਡਾ ਹੱਕ ਮਰਦਾ ਉੱਥੇ ਦਿਖਾਓ, ਬੋਲੋ ਆਪਣੇ ਹੱਕ ਦੇ ਲਈ। ਕਿਉਂ ਨਹੀਂ ਬੋਲਦੀਆਂ? ਉਦੋਂ ਚੁੱਪ ਕਰ ਜਾਂਦੀਆਂ ਆਪਾਂ, ਅਤੇ ਜਦੋਂ ਸਾਡੇ ਕੱਪੜਿਆਂ 'ਤੇ ਗੱਲ ਆ ਜੇ, ਜਦੋਂ ਸਾਡੇ ਘੁੰਮਣ ਫਿਰਨ 'ਤੇ ਗੱਲ ਆ ਜੇ, ਉਦੋਂ ਅਸੀਂ ਕਹਿੰਦੇ ਹਾਂ ਲਓ ਜੀ ਸਾਨੂੰ ਕੰਟਰੋਲ ਕੀਤਾ ਜਾ ਰਿਹਾ। ਜਿੱਥੇ ਆਜ਼ਾਦੀ ਹੈ, ਤੁਹਾਨੂੰ ਆਜ਼ਾਦੀ ਹੈ ਪੜ੍ਹਨ ਲਿਖਣ ਦੀ, ਤੁਸੀਂ ਵਧੀਆ ਪੜ੍ਹਾਈ ਕਰੋ। ਤੁਹਾਨੂੰ ਆਜ਼ਾਦੀ ਹੈ ਜੋਬ ਕਰਨ ਦੀ, ਤੁਸੀਂ ਕਰੋ। ਤੁਹਾਨੂੰ ਆਜ਼ਾਦੀ ਹੈ ਬਿਜ਼ਨਸ ਕਰਨ ਦੀ, ਤੁਸੀਂ ਕਰੋ। Why not to? ਕੌਣ ਰੋਕ ਰਿਹਾ ਤੁਹਾਨੂੰ? ਕਿਤੇ ਨਾ ਕਿਤੇ ਸਾਡੀ ਆਪਣੀ ਸੋਚ ਸਾਨੂੰ ਰੋਕ ਰਹੀ ਹੁੰਦੀ ਹੈ।
ਅਖੀਰ ਦੇ ਵਿੱਚ ਜਿਹੜੇ ਵਿਊਅਰਸ ਤੁਹਾਨੂੰ ਦੇਖ ਰਹੇ ਆ, ਉਹਨਾਂ ਨੂੰ ਸੁਨੇਹਾ ਕੀ ਦੇਣਾ ਚਾਹੋਗੇ ਆਪਣੇ ਵੱਲੋਂ?
ਮੈਂ ਸੁਨੇਹਾ ਤਾਂ ਇਹੀ ਦੇਣਾ ਚਾਹੂੰਗੀ ਕਿ ਜੋ ਵੀ ਹੈ ਜ਼ਿੰਦਗੀ ਦੇ ਵਿੱਚ ਚੱਲੀ ਚੱਲੋ, ਰੁਕੋ ਨਾ। ਜ਼ਿੰਦਗੀ ਚੱਲਣ ਦਾ ਨਾਮ ਹੈ, ਰੁਕਣ ਦਾ ਨਹੀਂ। ਮੈਂ ਨਾ ਬਹੁਤ ਟਾਈਮ ਪਹਿਲਾਂ ਇੱਕ ਕੋਟ ਆਪਣੀ ਉੱਤੇ ਇੰਸਟਾਗ੍ਰਾਮ ਦੇ ਬਾਇਓ 'ਚ ਲਗਾਇਆ ਹੁੰਦਾ ਸੀ। ਮੈਂ 6 ਸਾਲ ਉਹੀ ਕੋਟ ਰੱਖਿਆ, ਮੈਂ ਚੇਂਜ ਨਹੀਂ ਕੀਤਾ। ਥੋੜ੍ਹੇ ਕੁ ਟਾਈਮ ਪਹਿਲਾਂ ਚੇਂਜ ਕੀਤਾ ਜਦੋਂ ਮੈਂ ਉੱਥੇ ਪੋਡਕਾਸਟਰ ਲਿਖਿਆ। ਉਹ ਵੀ ਮੈਨੂੰ ਨਾਲ ਦੇ ਨੇ ਕਿਹਾ ਕਿ ਕੀ ਇਹ ਪੁਰਾਣਾ ਜਿਹਾ ਤੂੰ ਨਾ ਸ਼ੇਰ ਜਿਹਾ ਲਾਇਆ। ਮੈਂ ਉਹ 'ਚ ਲਿਖਿਆ ਹੋਇਆ ਸੀਗਾ ਕਿ "ये ठहरने वाले ठहर जाएँ, हम चलने वाले चलते हैं।" ਮਤਲਬ ਕਿ ਜਿਹਨੇ ਰੁਕਣਾ ਨਾ ਉਹਨੇ ਰੁਕੀ ਜਾਣਾ, ਅਤੇ ਮੈਂ ਰੁਕਣ ਵਾਲਿਆਂ 'ਚੋਂ ਨਹੀਂ ਹਾਂ। ਮੈਂ ਜ਼ਿੰਦਗੀ 'ਚ ਅੱਗੇ ਵਧਣਾ ਅਤੇ ਅੱਗੇ ਵੱਧਦੇ ਰਹਿਣਾ, ਅਤੇ ਮੇਰੇ ਲਈ ਅਸਲੀ ਮਾਇਨੇ।